ਲੁਧਿਆਣੇ ਦਾ ਸਭ ਤੋਂ ਵੱਡਾ ਮੁੱਦਾ ਬੁੱਢਾ ਦਰਿਆ ਜਿਹਦੀ ਕਾਇਆ ਕਲਪ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ 650 ਕਰੋੜ ਰੁਪਏ ਆਏ ਸਨ ਜਿਹਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ ਕਾਰੋਬਾਰੀ ਤਰੁਨਜਨ 바ਵਾ ਨੇ 650 ਕਰੋੜ ਰੁਪਏ ਦੇ ਕਪਲੇ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ ਜਿਹਨੂੰ ਲੈ ਕੇ ਹੁਣ ਵਿਧਾਨ ਸਭਾ ਕਮੇਟੀ ਵੱਲੋਂ ਹੀ ਇਹਦੀ ਵਿਜੀਲੈਂਸ ਅਤੇ CBI ਜਾਂਚ ਦੇ ਉਦੇਸ਼ ਦਿੱਤੇ ਨੇ ਜਿਹਨੂੰ ਲੈ ਕੇ ਕਾਰੋਬਾਰੀ ਤਰੁਨਜਨ 바ਵਾ ਵੱਲੋਂ ਪੱਤਰਕਾਰ वार्ता ਕੀਤੀ ਗਈ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਇਸ ਵੀ ਦੀ ਜਾਂਚ ਕੀਤੀ ਜਾਵੇ ਅੱਜ ਵਿਧਾਨ ਸਭਾ ਕਮੇਟੀ ਵੱਲੋਂ ਵੀ ਇਸ ਗੱਲ ਦੀ ਜਿਹੜੀ ਪੈਰਵੀ ਕੀਤੀ ਗਈ ਹੈ ਕਿਹਾ ਜਾ ਰਿਹਾ ਹੈ ਕਿ ਜਲਦੀ ਇਸ ਦੀ ਜਿਹੜੀ ਜਾਂਚ ਕਰਵਾਈ ਜਾਵੇਗੀ ਕਿਦਾਂ ਦੇਖਦੇ ਹੋ ਦੇਖੋ ਜੀ ਮੈਨੂੰ ਵੀ ਹੁਣੇ ਆਪ ਜੀ ਤੋਂ ਹੀ ਮੈਨੂੰ ਪਤਾ ਚੱਲਿਆ ਹੈ ਬਈ ਲੋਕਲ ਬੋਡੀ ਵਿਧਾਨ ਸਭਾ ਕਮੇਟੀ ਦੀ ਇੱਕ ਕਮੇਟੀ ਬਣੀ ਹੈ ਲੋਕਲ ਬੋਡੀ ਦੀ ਵਿਧਾਨ ਸਭਾ ਕਮੇਟੀ ਬਣੀ ਹੈ ਜਿਸ ਦੇ ਚੇਅਰਮੈਨ ਮਾਨਯੋਗ ਸਾਡੇ ਐਮਐਲਏ ਸਾਹਿਬ ਸ਼੍ਰੀ ਗੁਰਪ੍ਰੀਤ ਗੋਗੀ ਜੀ ਬਣੇ ਨੇ ਤੇ ਅੱਜ ਉਹਨਾਂ ਨੇ ਬਹੁਤ ਹੀ ਸ਼ਰਾਗਾ ਯੋਗ ਰਿਮਾਰਕੇਬਲ ਅੱਜ ਉਹਨਾਂ ਨੇ ਡਿਸੀਜਨ ਲਿਆ ਹੈਗਾ ਇਸ ਕਮੇਟੀ ਨੇ ਵੀ ਜੋ 650 50 ਕਰੋੜ ਰੁਪਏ ਦਾ ਇੱਕ ਸਰੀਆਮ ਕਪਲਾ ਹੋਇਆ ਬੁੱਢੇ ਨਾਲੇ ਦੇ ਨਾਮ ਦਾ ਜਿਸ ਦੇ ਨਾਲ ਪੰਜਾਬ ਦੇ ਪੂਰੇ ਪੰਜਾਬੀਆਂ ਦਾ ਸਵਸਥ ਜੁੜਿਆਦਾ ਸੀਗਾ ਜਾਂ ਜੁੜਿਆਦਾ ਹੈਗਾ ਅੱਜ ਉਸਦੀ ਮਾਨਯੋਗ ਐਮ.ਐਲ.ਏ. ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ ਜੋ ਕਿ ਲੋਕਲ ਬੋਡੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ ਉਹਨਾਂ ਨੇ ਉਸਦੀ ਸਿਵਲ ਸੀਬੀਆਈ ਔਰ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ ਔਰ ਕਮੇਟੀ ਚ ਮੈਂ ਸੁਣਿਆ ਵੀ ਉਹ ਉਸ ਨੂੰ ਉਸ ਪ੍ਰਕਿਰਿਆ ਦੇ ਵਿੱਚ ਪਾ ਦਿੱਤਾ ਹੈਗਾ ਤੇ ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਖਾਸ ਕਰ ਗੁਰਪ੍ਰੀਤ ਗੋਗੀ ਜੀ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਔਰ ਨਾਲ ਦੇ ਨਾਲ ਉਹਨਾਂ ਨੂੰ ਇੱਕ ਬਿਨਾਂਬਰ ਨਵੇਦਨ ਵੀ ਆਹ ਕਰਦਾ। ਬਈ ਆ ਸਿਰਫ ਕਾਗਜ਼ਾਂ ਤੱਕ ਨਹੀਂ ਜਾਂ ਵਿਧਾਨ ਸਭਾ ਕਮੇਟੀ ਨੇ ਇਹਨੂੰ ਅੱਜ ਉਹਦੇ ਵਿੱਚ ਆਹ ਇੱਕ ਮਿੰਟਸ ਆਫ ਮੀਟਿੰਗ ਚ ਪਾਤਾ। ਸਿਰਫ ਉੱਥੇ ਤੇ ਕਿੰਨਾ ਰਹਿ ਜਾਏ। ਬਈ ਐਮਐਲ ਸਾਬ ਔਰ ਜੋ ਵੀ ਉੱਥੇ ਹੋਰ ਐਮਐਲ ਸਾਬ ਪੂਰੀ ਕਮੇਟੀ ਆਈ ਸੀ। ਉਹ ਸੀਐਮ ਸਾਬ ਉਹਨੂੰ ਸਾਈਨ ਕਰਕੇ ਜਾਂ ਜੋ ਵੀ ਇਹਦਾ ਪ੍ਰੋਸੈਸ ਹੈਗਾ ਵੀ ਕੈਬਨਿਟ ਤੋਂ ਅਪਰੂਵ ਕਰਾਣਾ ਜਾਂ ਕਿੱਥੋਂ ਅਪਰੂਵ ਕਰਾਣਾ ਹੈ। ਉਹਨੂੰ ਅਪਰੂਵ ਕਰਾ ਕੇ ਸੀਬੀਆ ਦੀ ਇਨਕੁਆਰੀ ਕੰਡਕਟ ਹੋਵੇ ਆ ਨਹੀਂ ਐ ਵੀ ਸਿਰਫ ਅਨਾਉਂਸ ਕਰ ਦਿੱਤਾ ਵੀ ਕਾਗਜ਼ਾਂ ਵਿੱਚ ਰਹਿ ਜਾ ਕਿਉਂਕਿ ਇਹਦਾ ਸਿਲਸਿਲਾ 2020 ਤੋਂ ਸ਼ੁਰੂ ਹੋਇਆ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆ 650 ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ ਆ 650 ਕਰੋੜ ਦੀ ਡੀਪੀਆਰ ਦੇ ਮਾਰਫਤ ਉਹ 650 ਕਰੋੜ ਦੀ ਲੁੱਟ ਦਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਛੇਤੰਤਰ ਰਚਿਆ ਉਸੇ ਸ਼੍ਰੇਂਤਰ ਨੂੰ ਹੁਣ ਐਪਲੀਕੇਬਲ ਤਾਂ ਅਫ਼ਸਰਾ ਨਹੀਂ ਕਰਨਾ ਸਭ ਤੋਂ ਪਹਿਲੇ ਉਹਦੇ ਵਿੱਚ ਪੀਐਮਆਈ ਡੀਸੀ ਦੇ ਸੀਈਓ ਸੀਏ ਉਸਮੇ ਅਜਵਾਏ ਕੁਮਾਰ ਸ਼ਰਮਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਡੀਪੀਆਰ ਤਿਆਰ ਹੋਈ ਔਰ ਆਹ ਡੀਪੀਆਰ ਕਿ ਤਿਆਰ ਕੀਤੀ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਕੋਈ ਸਹਾਇਕ ਕੰਪਨੀ ਇੱਕ ਕੰਸਲਟੈਂਟ ਨੂੰ ਹਾਇਰ ਕੀਤਾ ਆਹ ਡੀਪੀਆਰ ਤਿਆਰ ਕਰਨ ਦੇ ਵਾਸਤੇ ਉਸ ਕੰਪਨੀ ਨੇ ਨਾ ਪਾਣੀ ਨੂੰ ਨਾ ਪਿਆ ਆਨਨ ਫਾਨਨ ਦੇ ਵਿੱਚ ਆ ਡੀਪੀਆਰ ਤਿਆਰ ਹੋਈ 650 ਕਰੋੜ ਰੁਪਏ ਦੀ ਔਰ ਦੇਖੋ ਇਹਨੂੰ ਵੈਟ ਕਿਨੇ ਕੀਤਾ ਵੈਟ ਦਾ ਮਤਲਬ ਹੁੰਦਾ ਇਹਦਾ ਨਿਰੀਖਣ ਕਿਨੇ ਕੀਤਾ ਜਦੋਂ ਡੀਪੀਆਰ ਬਣਦੀ ਹੈ ਉਹਦੀ ਸਹਾਇੀ ਏਜੰਸੀਆਂ ਕਿਹੜੀਆਂ-ਕਿਹੜੀਆਂ ਹੈ ਮਿਊਨਿਸਪਲ ਕਾਰਪੋਰੇਸ਼ਨ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਆਹ ਸਾਰੀਆਂ ਡਿਪਾਰਟਮੈਂਟ ਮੈਂ ਕਹਿੰਦਾ ਆ ਚੋਰਾਂ ਦਾ ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ 650 ਕਰੋੜ ਨੂੰ ਵੀ ਕਿਵੇਂ ਖਾਣਾ ਆਨਨ ਫਾਨਨ ਦੇ ਵਿੱਚ ਇਹਨਾਂ ਨੇ ਡੀਪੀਆਰ ਤਿਆਰ ਕੀਤੀ ਔਰ ਦੇਖੋ ਮਜ਼ੇਦ ਦੀ ਗੱਲ 2020 ਦੇ ਵਿੱਚ ਸਾਰਾ ਸੰਸਾਰ ਬੰਦ ਕਰੋਨਾ ਆ ਗਿਆ ਸੀਗਾ ਯਾਦ ਹੋਏਗਾ 23 ਮਾਰਚ 2020 ਨੂੰ ਲਾਕਡਾਊਨ ਹੋ ਗਿਆ ਸੀ ਸਾਰਾ ਸੰਸਾਰ ਬੰਦ ਹੋ ਗਿਆ ਸੀਗਾ ਉਸ ਲਾਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ ਕਿਸੇ ਨੂੰ ਕੰਨੋਂ ਕਨ ਖਬਰ ਨਹੀਂ ਵੀ ਐਡਾ ਕੀ ਤੂਫਾਨ ਆ ਗਿਆ ਸੀਗਾ ਔਰ ਇਹਨਾਂ ਦੇ ਹੀ ਮਹਿਕਮਿਆਂ ਨੇ ਰਿਪੋਰਟਾਂ ਦਿੱਤੀਆਂ ਵੀ ਆਹ ਪਾਣੀ ਜ਼ਿਆਦਾ ਹੈ ਇਹਨਾਂ ਦੇ ਹੀ ਪੰਜਾਬ ਸਰਕਾਰ ਦੇ ਮਹਿਕਮੇ ਇਰੀਗੇਸ਼ਨ ਡਿਪਾਰਟਮੈਂਟ ਦੀ ਰਿਪੋਰਟ ਦੀ ਕਾਪੀ ਮੇਰੇ ਕੋਲ ਪਈ ਹੈਗੀ ਹੈ ਜੋ ਇਹਨਾਂ ਨੇ ਲੁਕਾਈ ਹੋਈ ਸੀ ਪਰੰਤੂ ਮੈਂ ਅੱਜ ਕਿਸੇ ਚੈਨਲ ਤੋਂ ਕਢਾ ਲਈ ਉਹ ਉਹਨਾਂ ਨੇ 2021 ਵਿੱਚ ਰਿਪੋਰਟ ਦਿੱਤੀ ਵੀ ਆਹ ਪਾਣੀ ਨਾਪਿਆ ਨਹੀਂ ਗਿਆ ਪ੍ਰੋਪਰਲੀ ਔਰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅੰਟਿਲ ਐਂਡ ਅਨਲਸੋ ਇਸ ਬੁੱਢੇ ਨਾਲੇ ਵਿੱਚ ਕਿੰਨਾ ਫਲੋ ਆਫ ਵਾਟਰ ਜਾ ਰਿਹਾ ਹੈ ਉਹਨੂੰ ਪ੍ਰੋਪਰਲੀ ਨਾਪਿਆ ਨਹੀਂ ਜਾਊਗਾ ਦੇ ਉਸ ਤੋਂ ਬਾਅਦ ਹੀ ਆਹ ਮਕਰਰ ਕਿਤਾ ਜਾਦਾਦਾ ਕਿ ਕਿੰਨੇ ਐਮਐਲਡੀ ਦੇ ਐਸਟੀਬੀ ਪਲਾਂਟ ਦੀ ਰਿਕੁਆਇਰਮੈਂਟ ਹੈ ਹੁਣ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ 2020 ਤੱਕਨ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤਿੰਨ ਐਸਟੀਬੀ ਪਲਾਂਟ ਇੰਸਟਾਲ ਕੀਤੇ ਇੱਕ 48 ਐਮਐਲਡੀ ਦਾ ਜਮਾਲਪੁਰ ਦੂਸਰਾ ਪੱਟੀਆਂ 161 ਐਮਐਲਡੀ ਦਾ ਤੀਸਰਾ ਬੱਲੋਕੇ 257 ਐਮਐਲਡੀ ਦਾ ਇਹਨਾਂ ਨੇ ਤਿੰਨ ਐਸਟੀਪੀ ਪਲਾਂਟ ਬਣਾਏ ਹੋਏ ਸੀਗੇ 2020 ਤੱਕ ਉਸ ਤੋਂ ਬਾਅਦ ਜਦੋਂ ਆ ਨਵੀਂ ਡੀਪੀਆਰਆਈ ਇਹਦੇ ਵਿੱਚ 48 ਐਮਐਲਡੀ ਦਾ ਐਸਟੀਪੀ ਪਲਾਂਟ ਜਿਹੜਾ ਜਮਾਲਪੁਰ ਵਾਲਾ ਕਹਿੰਦੇ ਜੀ ਇਹ ਡਿਫੰਕਟ ਹੋ ਗਿਆ ਆਹਾ ਹੁਣ ਚੱਲਣ ਦੇ ਯੋਗ ਨਹੀਂ ਹੈ ਉਹਨੂੰ ਖਤਮ ਕਰਕੇ ਉੱਥੇ 225 ਐਮਐਲਡੀ ਦਾ ਪਲਾਂਟ ਨਵਾਂ ਡਿਜ਼ਾਈਨ ਕੀਤਾ ਗਿਆ ਔਰ ਐਡੀਸ਼ਨਲ ਬੱਲੋਂਕੇ ਜਿੱਥੇ 257 ਐਮਐਲਡੀ ਦਾ ਪਲਾਂਟ ਐਸਟੀਪੀ ਪਹਿਲੇ ਲੱਗੇ ਹੋਏ ਸੀਗੇ ਉੱਥੇ 60 ਐਮਐਲਡੀ ਕੈਪੈਸਿਟੀ ਹੋਰ ਵਧਾਈ ਗਈ 225 ਐਮਐਲਡੀ ਇੱਕ ਨਵਾਂ ਜਮਾਲਪੁਰ 60 ਐਮਐਲਡੀ ਵੱਲੋਂ ਕੇ ਆਹਾ 225 ਜਮਾ 60 ਕਰ ਲੋ ਤੇ ਆ 19 ਕਿ ਬਜੇ ਪਲਾਂਟਾ ਵਾਸਤੇ 650 ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ ਫਿਰ ਸ਼ਿੰਗਾਰ ਸਿੰਘ ਮੇ ਦੇ ਨਾਲ ਉਹਦੀ ਜਿਹੜਾ ਸਾਰਾ ਗੁਰਦੁਆਰਾ ਦੁੱਖ ਨਿਵਾਰਨ ਤੋਂ ਨਾਲ ਟਰਾਂਸਪੋਰਟ ਨਗਰ ਸੀਐਮਸੀ ਜਨਗਪੁਰੀ ਉਹ ਸਾਰਾ ਪਾਣੀ ਜਿਹੜਾ ਸ਼ਿੰਗਾਰ ਸਿੰਘ ਮੇ ਨਾਲ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਨਾਲ ਆ ਕੇ ਜਿਹੜਾ ਨਾਲਾ ਵਗਦਾ ਉਹ ਨਾਲੇ ਨੂੰ ਉ ਪੁੱਠੀ ਗ੍ਰੈਵਿਟੀ ਨਾਲ ਪਾਣ ਦੇ ਪਾਈਪਾਂ ਉਧਰ ਲੈ ਗਏ ਤੁਸੀਂ ਲੁਟ ਦੇਖੋ ਅਫਸਰਾਂ ਦੇ ਡਿਜ਼ਾਈਨ ਕਿਨੇ ਕੀਤਾ ਮੈਂ ਕਹਿੰਦਾ ਆ ਸਾਰਿਆਂ ਨੂੰ ਆਗਰੇ ਦੇ ਪਾਗਲਖਾਨੇ ਵਿੱਚ ਇਹਨਾਂ ਦਾ ਚੈੱਕ ਅਪ ਕਰਾਉਣਾ ਚਾਹੀਦਾ ਪਾਣੀ ਦਾ ਲੈਵਲ ਪਾਣੀ ਦੀ ਗ੍ਰੈਵਿਟੀ ਨਾਲੇ ਦੀ ਤਾਜਪੁਰ ਜੇਲ੍ਹ ਤੋਂ ਇਧਰ ਹੰਮੜਾ ਵਾਲੇ ਪਾਸੇ ਜਾਂਦੀ ਹੈ ਤੇ ਇਹਨਾਂ ਨੇ ਪੁੱਠੀ ਗ੍ਰੈਵਿਟੀ ਵਿੱਚ ਇਹਨਾਂ ਨੇ ਪਾਈਪਾਂ ਪਾ ਦਿੱਤੀਆਂ ਜਿਹੜਾ ਕਿ ਅੱਜ ਚੱਲ ਕੇ ਹੁਣ ਦੇਖ ਲਓ ਉਹ ਪਾਣੀ ਹੁੰਦਾ ਤਾਂ ਹੁੰਦਾ ਉੱਥੇ ਆ ਰਿਹਾ ਉਹ ਪਾਣੀ ਦੀ ਪਾਈਪਾਂ ਪਤਾ ਨਹੀਂ ਪਾਈਆਂ ਪਤਾ ਨਹੀਂ ਨਹੀਂ ਪਾਈਆਂ ਪਰੰਤੂ ਅੱਜ 6.5 ਕਰੋੜ ਰੁਪਏ ਖਰਚ ਹੋਣ ਤੋਂ ਬਾਅਦ ਵੀ ਸਵਾਲ ਆ ਹੈਗਾ ਉਹ ਸ਼ੰਗਾਰ ਸਿੰਘ ਦੇ ਨਾਲੋਂ ਪਾਣੀ ਸਿੱਧਾ ਬੁੱਢੇ ਨਾਲੇ ਵਿੱਚ ਡਾਇਰੈਕਟ ਕਿਵੇਂ ਗਿਰ ਰਿਹਾ ਉਸ ਤੋਂ ਬਾਅਦ ਅੱਗੇ ਆ ਜਾਓ 6.5 ਕਰੋੜ ਰੁਪਏ ਖਰਚ ਹੋ ਚੁੱਕੇ ਜੀ 6.5 ਕਰੋੜ ਰੁਪਏ ਖਰਚ ਹੋ ਚੁੱਕਿਆ ਜੀ ਤੇ ਲੱਗਿਆ ਐਸਟੀਪੀ ਪਲੰਟ ਲੱਗ ਗਿਆ ਜੀ ਪਾਈਪਾਂ ਪੈ ਗਈਆਂ ਜੀ ਦਮੋਰੀਆ ਪੁਲ ਦੇ ਨਾਲ ਚੰਦਰਨਗਰ ਦੇ ਕੋਲ ਉਹਦੇ ਨਾਲੋਂ ਵੀ ਇਸੇ ਤਰ੍ਹਾਂ ਇੱਕ ਡਰੇਨ ਆ ਰਹੀ ਹੈ ਉਹ ਵੀ ਵਿੱਚ ਪੈ ਰਹੀ ਹੈ ਨਹੀਂ ਲੱਗਦਾ ਇੱਕ ਵੱਡਾ ਕਪੜਾ ਹੋਇਆ ਕਪਲਾ ਉਹ ਮੈਂ ਤਾਂ 4 ਸਾਲ ਦਾ ਕਹਿ ਰਿਹਾ ਜਦੋਂ ਮੈਂ ਡੀਪੀਆਰ ਪੜ੍ਹੀ ਨਾ ਤੇ ਮੈਂ ਉਸ ਟਾਈਮ ਮੰਚ ਤੇ ਅੱਜ ਵੀ ਤੁਸੀਂ ਤਰੀਕ ਯਾਦ ਕਰੋ 3 ਦਸੰਬਰ 2020 ਗੁਰੂ ਨਾਨਕ ਭਵਨ ਦੇ ਵਿੱਚ ਉੱਥੇ ਬਹੁਤ ਵੱਡੀ ਸਰਕਾਰ ਨੇ ਕਾਂਗਰਸ ਦੀ ਚੋਰ ਸਰਕਾਰ ਨੇ ਚੋਰ ਮੰਤਰੀਆਂ ਨੇ ਮੇਹਰਾਂ ਨੇ ਐਮਐਲਏਜ਼ ਨੇ ਔਰ ਸੈਕਟਰੀ ਲੈਵਲ ਦੇ ਬੰਦਿਆਂ ਨੇ ਉੱਥੇ ਆ ਆ ਬੁੱਢੇ ਨਾਲੇ ਵਾਸਤੇ ਮੀਟਿੰਗ ਕਾਲ ਕੀਤੀ ਉੱਥੇ ਮੈਂ ਉੱਥੇ ਚੈਲੰਜ ਕੀਤਾ ਮੈਗਾ ਜੀ ਆਸ ਆਲੂ ਦੀ ਡੀਪੀਆਰ ਹੈ ਆ 300 ਕਰੋੜ ਤੋਂ ਵੱਧ ਦੀ ਹੈ ਹੀ ਨਹੀਂ ਇਹਦੀ ਵੈਲਿਊ ਡਬਲ ਕੀਤੀ ਗਈ ਹੈ ਔਰ ਮੈਂ ਕਿਹਾ ਜੀ ਪਾਣੀ ਨੂੰ ਨਾ ਪਿਆ ਨਹੀਂ ਗਿਆ ਤੇ ਇਸ ਕਾਰਨ ਮੈਂ ਕਿਹਾ ਆਹ ਪੈਸਾ ਰੁੜ ਗਿਆ ਮੈਂ 4 ਸਾਲ ਪਹਿਲੇ ਇਹਦੀ ਭਵਿਸ਼ਵਾਣੀ ਕਰ ਦਿੱਤੀ ਸੀ ਪਰੰਤੂ ਮੈਨੂੰ ਤੁਸੀਂ ਤਾਂ ਅੱਧੇ ਪੈਸਿਆਂ 'ਚ ਕਰਨ ਨੂੰ ਤਿਆਰ ਮੈਂ ਅੱਧੇ ਪੈਸੇ ਕਰਨ ਦੇ ਵੇਲੇ ਮੈਂ ਕਹਿਆ ਜੀ ਵੀ ਅੱਧੇ ਪੈਸੇ ਕਮ ਹੋ ਸਕਦਾ ਹੈ ਮੈਂ ਯਾਦ ਕਰੋ ਮੇਰੀ ਵੀਡੀਓਜ਼ ਅੱਜ ਵੀ ਮੈਂ ਕੋ ਪਈਆਂ ਮੈਂ ਤੁਹਾਨੂੰ ਸਾਰਿਆਂ ਨੂੰ ਦੇ ਦੂੰਗਾ ਪਰੰਤੂ ਮੈਂ ਉਹ ਕਹਿੰਦੇ ਆ ਪਾਗਲ ਹੋ ਗਿਆ ਆ ਤਰੁੰਜਨ ਬਾਬੇ ਦਾ ਦਿਮਾਗ ਖਰਾਬ ਹੋ ਗਿਆ ਮੈਂ ਕਿਹਾ ਕੋਈ ਗੱਲ ਨਹੀਂ ਨਹੀਂ ਸਰ ਹੁਣ ਨਵੀਂ ਸਰਕਾਰ ਜਿਹੜੀ ਬਣੀ ਸੀ ਉਹਨਾਂ ਵੱਲੋਂ ਵੀ ਜਿਹੜਾ ਵਾਇਸ ਦਾ ਕੰਮ ਜਿਹੜਾ ਚਲਾਇਆ ਗਿਆ ਕਾਫੀ ਜਿਹੜੀਆਂ ਪਾਈਪਾਂ ਉਹ ਉਹਨਾਂ ਨੇ ਪਾਈਆਂ ਕੀ ਲੱਗਦਾ ਜੀ ਬਿਲਕੁਲ ਤਰ੍ਹਾਂ ਹੋਇਆ ਤਾ ਜਾਂ ਦੇਖੋ ਜੀ ਇਹਨਾਂ ਨੇ ਪਾਈਪਾਂ ਪਾਈਆਂ ਇਹਨਾਂ ਨੇ ਪਾਈਪਾਂ ਨਹੀਂ ਪਾਈਆਂ ਮੈਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਕੋਈ ਮੈਂ ਇੰਜੀਨੀਅਰ ਨਹੀਂ ਹੈਗਾ ਆ ਤੁਸੀਂ ਸਵਾਲ ਇਹਨਾਂ ਨੂੰ ਪੁੱਛੋ ਵੀ ਕਿੱਥੇ ਕਿੱਥੇ ਪਾਈਪਾਂ ਪਈਆਂ ਕਿੱਥੇ ਕਿੱਥੇ ਪਾਣੀਆਂ ਆ ਆ ਪਾਣੀ ਨੂੰ ਲੈ ਕੇ ਗਏ ਆ ਮੈਨੂੰ ਤਾਂ ਸਿਰਫ ਇੰਨਾ ਪਤਾ ਮੈਂ ਇੱਕ ਨਾਰਮਲ ਇੱਕ ਵਪਾਰੀਆ ਇੱਕ ਸਿਵਿਲIAN ਹੈ ਇਹਨਾਂ ਨੇ 650 ਕਰੋੜ ਦਾ ਖਰਚ ਕਰਦਾ ਬੁੱਢਾ ਨਾਲਾ ਚੱਲੋ ਮੇ ਇਸ ਕਾਰਨ ਮੈਂ ਆਵਾਜ਼ ਚੱਕੀ ਫਿਰ ਮੈਂ ਆ ਪਿਛਲੇ ਥੋੜੇ ਦਿਨਾਂ ਚ ਗੁਰੂ ਨਾਨਕ ਭਵਨ ਚ ਦਵਾਰਤੀ ਥੋੜੇ ਸਾਰਿਆਂ ਦੇ ਵਿੱਚ ਉੱਥੇ ਹਜ਼ਾਰਾਂ ਬੰਦੇ ਆਏ ਔਰ ਆ 30 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਤਕਰੀਬਨ 10000 ਤੋਂ ਵੱਧ ਬੰਦਿਆਂ ਨੇ ਇਕੱਠੇ ਹੋ ਕੇ ਇੱਥੇ ਪੋਲਿਊਸ਼ਨ ਬੋਰਡ ਦੇ ਦਫ਼ਤਰਾਂ ਨੂੰ ਤਾਲੇ ਮਾਰਨੇ ਸੀਗੇ ਮੈਂ ਪਹਿਲੀ ਅਨਾਊਂਸਮੈਂਟ ਕਰ ਦਿੱਤੀ ਸੀਗੀ ਔਰ ਡੀਸੀ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ ਪੰਜਾਬ ਵਾਟਰ ਸੇਵਾ ਬੋਰਡ ਦੇ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ ਕਾਰਪੋਰੇਸ਼ਨ ਨੂੰ ਤਾਲਾ ਮਾਰਨਾ ਸੀਗਾ ਪਰੰਤੂ ਉਸ ਤੋਂ ਪਹਿਲੇ ਹੀ ਅੱਜ ਹੀ ਜਿਹੜੀ ਆ ਵਿਧਾਨ ਸਭਾ ਕਮੇਟੀ ਬਣੀ ਆ ਲੋਕਲ ਬੋਡੀ ਦੀ ਜਿਸ ਦੇ ਮੇਰੇ ਸਤਕਾਰਯੋਗ ਭਰਾ ਜਿਹੜੇ ਚੇਅਰਮੈਨ ਬਣਿਆ ਹੈ ਸ਼੍ਰੀ ਗੁਰਪ੍ਰੀਤ ਗੋਗੀ ਜੀ ਇਹਨਾਂ ਨੇ ਬਹੁਤ ਵੱਡਾ ਕਦਮ ਚੱਕਿਆ ਬਹੁਤ ਸ਼ਰਾਗਾ ਯੋਗ ਹੌਸਲੇ ਦਾ ਇਹਨਾਂ ਨੇ ਕਿਹਾ ਤੁਹਾਡੇ ਕੋਲ ਕੋਈ ਐਕਸ਼ਨ ਹੈ ਜੀ ਅੱਗੇ ਕਿਉਂਕਿ ਕਾਰਵਾਈ ਹੋ ਗਈ ਤੁਸੀਂ ਜਾਂਚ ਦੀ ਮੰਗ ਦੇਖੋ ਜੀ ਅੱਜ ਤਾਂ ਹੁਣ ਹੁਣੀ-ਹੁਣੀ ਖਬਰ ਆਈ ਹੁਣੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਸੰਪੰਨ ਹੋਈ ਹੈ ਹੁਣੀ ਮੈਨੂੰ ਥੋੜੇ ਤੋਂ ਮਾ ਪਤਾ ਲੱਗਿਆ ਵੀ ਗੋਗੀ ਜੀ ਨੇ ਸੀਬੀਆਈ ਔਰ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਕਰ ਦਿੱਤੀ ਹੈ ਹੁਣ ਜੇ ਉਹ ਸਰਕਾਰ ਨੇ ਕਿਉਂਕਿ ਆ ਮੰਗ ਜਦ ਤੱਕ ਨਹੀਂ ਹੁੰਦੀ ਅਸੀਂ ਵੇਟ ਕਰਾਂਗੇ ਹੋਰ ਅਸੀਂ 10 15 ਦਿਨਾਂ ਦਾ ਟਾਈਮ ਦੇਵਾਂਗੇ ਜੇ ਇਹਦੀ ਇਨਕੁਆਰੀ ਦੀ ਜਾਂਚ ਨਹੀਂ ਹੁੰਦੀ ਮੁਕੰਮਲ ਉਹ ਸ਼ੁਰੂਆਤ ਨਹੀਂ ਹੁੰਦੀ ਕਿ ਸੀਬੀਆ ਨੂੰ ਆਫੀਸ਼ਲ ਤੌਰ ਤੇ ਕੀ ਪ੍ਰੋਸੀਜਰ ਹੈ ਮੈਨੂੰ ਨਹੀਂ ਪਤਾ ਆ ਸਰਕਾਰਾਂ ਦਾ ਕੰਮ ਹੈ ਸੀਬੀਆ ਨੂੰ ਕੰਮ ਮੇਰੇ ਮੂੰਹ ਕੇ ਤੇ ਨਹੀਂ ਜਾਣਾ ਅਸੀਂ ਤੇ ਜਨਤਾ ਐਸੀ ਆਵਾਜ਼ ਚੱਕੀ ਪਰ ਅਸੀਂ ਅੱਜ ਮੰਨੋ ਇੱਕ ਰਾਹਤ ਹੈ ਵੀ ਸਰਕਾਰ ਨੇ ਸਾਡੀ ਸੁਣੀ ਸਰਕਾਰ ਨੇ ਸਾਡੀ ਸੁਣੀ ਅਗਲੀ ਦਾ ਨੀਤੀ ਤੁਹਾਡੀ ਹਲੇ ਫਿਲਹਾਲ ਦੇ ਲਈ ਟਾਲ ਦਿੱਤੀ ਗਈ ਫਿਰ ਹਲੇ ਹਾਲ ਦੀ ਫਿਲਹਾਲ ਤਾਂ ਹੁਣ ਟਾਲੀ ਗਈ ਜੀ ਜਦੋਂ ਉਹ ਸਿਬੀ ਦੀ ਮੰਗੀ ਸਰਕਾਰ ਨੇ ਕਰ ਦਿੱਤੀ ਜੀ ਅਧਿਕਾਰੀ ਅਤੇ ਕੋਈ ਜਿਹੜੀਆਂ ਪਹਿਲੀਆਂ ਪਾਰਟੀਆਂ ਦੇ ਕੋਈ ਬੰਦੇ ਆ ਉਹ ਵੀ ਵਿੱਚ ਆਉਣਗੇ 100% ਆਣਗੇ ਜੀ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਆਊਗਾ ਜੀ ਜਿਹਨੇ ਸਾਈਨ ਕੀਤੇ ਐ ਠੀਕ ਹੈ ਜੀ ਔਰ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਸੀਗੇ ਜਾਂ ਜਿਹੜੇ ਹੋਰ ਸੰਬੰਧਿਤ ਲੋਕਲ ਬੋਲਿ ਦੇ ਮੰਤਰੀ ਸੀਗੇ ਜਿਨ੍ਹਾਂ ਜਿਨ੍ਹਾਂ ਨੇ ਇਸ ਫਾਈਲ 'ਤੇ ਸਟੀਪਰ ਤੇ ਸਾਈਨ ਕੀਤੇ ਆ ਤਾਂ ਹੁਣ ਵਿਜੀਲੈਂਸ ਵਾਲੇ ਜਾਂ ਸੀਬੀਏ ਵਾਲੇ ਪੁੱਛਣਗੇ ਨਾ ਜੀ ਕਿਨੇ ਕਿਨੇ ਆ ਲੁੱਟ ਦਾ ਸੌਦਾ ਤਿਆਰ ਕੀਤਾ ਕੀ ਲੱਗਦਾ ਤੁਹਾਡੀ ਆਵਾਜ਼ ਜਿਹੜੀ ਸੀਗੀ ਉਹ ਮਿਠਾਈ ਗਈ ਸੀ ਉਹ ਅੱਜ ਮੈਨੂੰ ਅੱਜ 25% ਅੱਜ ਮੇਰੇ ਮਨ ਨੂੰ ਸਕੂਨ ਹੈ ਵੀ ਹਾਂ ਆ ਲੁੱਟ ਦੀ ਕਿਉਂਕਿ ਟੈਕਸਾਂ ਦਾ ਪੈਸਾ ਸਾਡੇ ਵਰਗੇ ਆਮ ਨਾਗਰਿਕ ਦਾ ਹੈਗਾ ਤੇ ਅੱਜ 25% ਸਕੂਨ ਹੈ ਪਰੰਤੂ 100% ਉਦੋਂ ਹੋਊਗਾ ਜਦੋਂ ਆਹ ਸਾਰੇ ਅਫਸਰਾਂ ਦੇ ਹੁਣ ਹੱਥ ਖੜੇ ਹੋ ਗਏ ਆ ਇਹਨਾਂ ਨੇ ਆਪਣੇ ਵੱਡੇ ਇੰਜੀਨੀਅਰਾਂ ਨੇ ਝੂਠੀਆਂ ਡੀਪੀਆ ਰਾਂ ਬਣਾ ਕੇ ਬੁੱਢੇ ਨਾਲੇ ਨੂੰ ਹੋਰ ਬਰਬਾਦ ਕਰ ਦਿੱਤਾ ਗੱਲ ਹੀ ਪਾਣੀ ਨਪਵਾਇਆ ਗਿਆ ਉੱਥੇ ਉੱਥੇ ਪਾਣੀ ਨਿਕਲਿਆ 1400 ਐਮਐਲਡੀ 1400 ਐਮਐਲਡੀ ਬਜੈਨਪੁਰ ਦੀ ਪੁਲੀ ਤੇ 161 ਐਮਐਲਡੀ ਪਾਣੀ ਜਾ ਰਿਹਾ ਭਟੀਆਂ ਡੀਟਰ ਪਰੋਂ ਤੋਂ ਸਿੱਧਾ ਸਤਨੂਜ ਮੈਂ ਤੁਹਾਨੂੰ ਆ ਵੀ ਦੱਸਣਾ ਚਾਹਨਾ ਹੈ ਆਹ ਜਿਹੜਾ ਗੰਦਾ ਨਾਲਾ ਜਾਂ ਬੁੱਢਾ ਨਾਲੇ ਦਾ ਦੋ ਰੂਟ ਹੈ ਇੱਕ ਜੈਨਪੁਰ ਤੋਂ ਹੋ ਕੇ ਸਿੱਧਾ ਬਲੀਪੁਰ ਪੰਡ ਹੋ ਕੇ ਸਿੱਧਾ ਜਾਂਦਾ ਸਤਨੂਜ ਇੱਕ ਭਟੀਆਂ ਜਿਹੜਾ ਟ੍ਰੀਟਮੈਂਟ ਪਲਾਂਟ ਹੈ ਉੱਥੋਂ ਦੀ ਜਾਂਦਾ ਸਿੱਧਾ ਸਦਲੋਜ ਲੱਗਦਾ ਕਿ ਸਦਲੋਜ ਦਾ ਪਾਣੀ ਵੀ ਨਾਲ ਦੂਸਰੇ ਖੋ ਰਿਹਾ ਵੀ ਹੋ ਹੀ ਰਿਹਾ ਜੀ ਸਦਲੋਜ ਦਾ ਪਾਣੀ ਦਾ ਬਰਬਾਦ ਹੋ ਰਿਹਾ ਹੈ ਆਪ ਸਾਰਾ ਮਾਰ ਕਰਿਆ ਅਗੇ ਪੂਰੇ ਪੰਜਾਬ ਚ ਹੁੰਦਾ ਹੋਇਆ ਰਾਜਸਥਾਨ ਤੱਕ ਇਹਨਾਂ ਆਦਾ ਇਹਨਾਂ ਦੇ ਤਾਂ ਮੈਂ ਕਹਿੰਦੇ ਸਖਤ ਸਜ਼ਾਵਾ ਦੇ ਕੇ ਇਹਨਾਂ ਨੂੰ ਤਾਂ ਕਠੋਰ ਤੋਂ ਕਠੋਰ ਸਜ਼ਾ ਦੇ ਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਪਾਣਾ ਚਾਹੀਦਾ ਹੈ ਅਫਸਰਾਂ ਨੂੰ ਸਰਕਾਰ ਦੇ ਲੋਕਾਂ ਨੂੰ ਦੇਖੋ ਅਸੀਂ ਹੁਣ ਆਪ ਇਹਦਾ ਡਿਜ਼ਾਈਨ ਤਿਆਰ ਕੀਤਾ ਹੈ ਹੁਣ ਜੇ ਭਗਵੰਦ ਮਾਨ ਜੀ ਸਾਡੇ ਇੰਡਸਟਰੀ ਦੁਆਰਾ ਜਾਂ ਆਮ ਸਾਡੇ ਲੋਕਾਂ ਨੇ ਜੋ ਡਿਜ਼ਾਈਨ ਕਰਕੇ ਤਾਂ ਇਸ ਬੁੱਢੇ ਨੂੰ ਸਾਫ਼ ਕਰਨ ਦਾ ਜੋ ਅਸੀਂ ਤਰਕੀਬ ਖੋਜੀ ਹੈ ਅਸੀਂ ਵੀ ਆਪਣੀ ਹੁਣ ਇੱਕ ਡੀਪੀਅਰ ਬਣਾਈ ਹੈ ਜੇ ਸਾਡੀ ਸਲਾਹ ਲੈ ਲੈਣਗੇ ਕਿਉਂਕਿ ਆ ਸਾਰੇ ਅਫਸਰਾਂ ਨੇ ਦੇ ਹੱਥ ਖੜੇ ਹੋਗੇ ਸਰਕਾਰਾਂ ਦੇ ਹੱਥ ਖੜੇ ਹੋਗੇ ਆ ਸਾਡਾ ਸ਼ਹਿਰ ਹੈ ਸਾਡਾ ਜੰਪਾਲਾ ਸੀ ਇੱਥੇ ਦੇ ਸਾਡਾ ਬੁੱਢਾ ਦਰਿਆ ਸੀਗਾ ਅੱਜ ਆ ਗੰਦਾ ਨਾਲਾ ਬਣ ਗਿਆ ਅਸੀਂ ਸੰਕਲਪ ਲਿਆ ਚਾਹੇ ਸਾਡੀ ਸਰਕਾਰ ਸਾਡੀ ਸੁਣੇ ਜਾਂ ਨਾ ਸੁਣੇ ਅਸੀਂ ਇਹਨੂੰ ਆਪਣੇ ਲੈਵਲ ਤੋਂ ਅਸੀਂ ਸਾਫ਼ ਕਰਕੇ ਦਿਖਾਵਾਂਗੇ ਬਹੁਤ ਬਹੁਤ ਧੰਨਵਾਦ